ਸਿੱਖ ਧਰਮ ਵਿੱਚ ਸ਼ਹੀਦਾਂ ਨੂੰ ਬੜਾ ਹੀ ਪਵਿੱਤਰ ਦਰਜਾ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਜੀ ਤੋਂ ਬਾਅਦ ਸਭ ਤੋਂ ਉੱਚਾ ਦਰਜਾ ਸ਼ਹੀਦ ਸਿੰਘਾਂ ਦਾ ਹੈ ਤੇ ਜਿਸ ਜਗ੍ਹਾ ਤੇ ਵੀ ਸ਼ਹੀਦ ਸਿੰਘਾਂ ਦਾ ਸਥਾਨ ਹੈ, ਸਿੱਖ ਸੰਗਤਾਂ ਦਾ ਪਿਆਰ, ਸ਼ਰਧਾ ਅਤੇ ਉਹਨਾਂ ਦੀ ਭਾਵਨਾ ਦਾ ਵੱਖਰਾ ਠਾਠਾਂ ਮਾਰਦਾ ਸਮੁੰਦਰ ਉਤਪੰਨ ਹੁੰਦਾ ਹੈ, ਦਿਸਦਾ ਹੈ। ਆਓ ਅੱਜ ਆਪ ਜੀ ਨੂੰ ਇੱਕ ਐਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ, ਜਿਸ ਜਗ੍ਹਾ ਦੇ ਉੱਤੇ ਇੱਕ ਨਹੀਂ, ਦੋ ਨਹੀਂ, ਤਕਰੀਬਨ 7000 ਸਿੱਖਾਂ ਦੀ, ਬੱਚਿਆਂ ਦੀ ਅਤੇ ਬੀਬੀਆਂ ਦੀ ਸ਼ਹਾਦਤ ਹੁੰਦੀ ਹੈ, ਜਿਸ ਨੂੰ ਸਿੱਖ ਇਤਿਹਾਸ ਵਿੱਚ ਛੋਟੇ ਘੱਲੂਘਾਰੇ ਦੇ ਨਾਂ ਤੇ ਜਾਣਿਆ ਜਾਂਦਾ ਹੈ। ਅਤੇ ਇਸ ਦਾ ਕੀ ਪੂਰਾ ਇਤਿਹਾਸ ਹੈ ਤੇ ਕਿਸ ਜਗ੍ਹਾ ਦੇ ਉੱਤੇ ਇਹ ਇਤਿਹਾਸਕ ਸਥਾਨ ਹੈ, ਆਓ ਦਰਸ਼ਨ ਕਰਦੇ ਹਾਂ। ਜੁੜੇ ਰਹੋ Sarwan Singh Nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਤੇ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਦੇ ਹੋਏ ਅਤੇ ਆਪ ਜੀ ਨੂੰ ਸਿੱਖ ਇਤਿਹਾਸ ਨਾਲ ਅਤੇ ਉਹਨਾਂ ਇਤਿਹਾਸਕ ਸਥਾਨਾਂ ਨਾਲ ਜੋੜਦੇ ਹੋਏ ਪਹੁੰਚੇ ਹਾਂ ਇੱਕ ਐਸੀ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਤਕਰੀਬਨ 7000 ਸਿੰਘ, ਸਿੰਘਣੀਆਂ ਅਤੇ ਭੁਜੰਗੀਆਂ ਬੱਚਿਆਂ ਦਾ ਮੁਗਲਾਂ ਦੀ ਫੌਜ ਦੇ ਨਾਲ ਜੰਗ ਹੁੰਦਾ ਹੈ ਅਤੇ ਸ਼ਹੀਦ ਹੁੰਦੇ ਹਨ। ਅਸੀਂ ਗੱਲ ਕਰ ਰਹੇ ਹਾਂ ਸਿੱਖ ਇਤਿਹਾਸ ਦੇ ਛੋਟੇ ਘੱਲੂਘਾਰੇ ਦੇ, ਜੋ ਕਿ 1746 ਈਸਵੀ ਵਿੱਚ ਹੁੰਦਾ ਹੈ। ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਜਦ ਮੱਸੇ ਰੰਗੜ ਦਾ ਸਿਰ ਭਾਈ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਨੇ ਕਤਲ ਕੀਤਾ, ਨੇਜੇ ਤੇ ਟੰਗ ਕੇ ਉਹ ਬੀਕਾਨੇਰ ਦੇ ਜੰਗਲ ਵਿੱਚ ਚਲੇ ਗਏ, ਤਾਂ ਉਸ ਸਮੇਂ ਮੁਗਲਾਂ ਨੂੰ ਸਿੱਖਾਂ ਦੀ ਤਾਕਤ ਦਾ ਅੰਦਾਜ਼ਾ ਹੋ ਗਿਆ। ਉਹਨਾਂ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਹਰ ਤਰੀਕੇ ਦਾ ਦਾਅ ਲਾਉਣਾ ਸ਼ੁਰੂ ਕੀਤਾ ਤੇ ਹਰ ਇੱਕ ਤਰੀਕਾ ਵਰਤਣਾ ਸ਼ੁਰੂ ਕੀਤਾ ਜਿਸ ਦੇ ਨਾਲ ਉਹ ਸਿੱਖਾਂ ਦਾ ਘਾਣ ਕਰ ਸਕੇ। ਲਾਹੌਰ ਦਾ ਨਵਾਬ ਯਹੀਆ ਖਾਂ, ਉਸ ਦੇ ਨਾਲ ਦੋ ਤਿੰਨ ਹੋਰ ਪਤਵੰਤੇ ਜਰਨੈਲ ਜੋ ਕਿ ਸਿੱਖਾਂ ਦਾ ਖੁਰਾ ਖੋਜ ਮੁਕਾਉਣ ਵਾਸਤੇ ਤਤਪਰ ਸਨ, ਇਕੱਠੇ ਹੁੰਦੇ ਹਨ ਅਤੇ ਇੱਕ ਭਿਆਨਕ ਵੱਡੀ ਸਾਰੀ ਫੌਜ ਨੂੰ ਤਿਆਰ ਕਰਦੇ ਹਨ ਅਤੇ ਸਿੱਖਾਂ ਦਾ ਖੁਰਾ ਖੋਜ ਮੁਕਾਉਣ ਵਾਸਤੇ ਤੁਰ ਪੈਂਦੇ ਹਨ। ਇੱਧਰ ਗੁਰੂ ਕੇ ਸਿੱਖਾਂ ਨੂੰ ਜਦ ਪਤਾ ਲੱਗਦਾ ਹੈ ਤਾਂ ਉਹ ਸਾਰੇ ਸਿੱਖਾਂ ਨੂੰ ਇੱਕ ਸੁਨੇਹਾ ਭੇਜ ਕੇ ਇੱਕ ਜਗ੍ਹਾ ਇਕੱਤਰ ਹੋਣ ਦਾ ਸੰਦੇਸ਼ ਦਿੰਦੇ ਹਨ ਤਾਂ ਕਿ ਉਹ ਸਿੱਖ ਕੌਮ ਵਾਸਤੇ ਕੋਈ ਅਹਿਮ ਫੈਸਲਾ ਲੈ ਸਕਣ। ਸਾਰੀ ਸੰਗਤ ਨੂੰ kahnuwan ਦੇ ਜੰਗਲਾਂ ਦੇ ਵਿੱਚ ਇਕੱਠਾ ਹੋਣ ਵਾਸਤੇ ਹੁਕਮਨਾਮੇ ਜਾਰੀ ਕੀਤੇ ਜਾਂਦੇ ਹਨ। ਸਿੱਖ ਜਥੇਬੰਦੀਆਂ ਅਤੇ ਜਿੱਥੇ ਜਿੱਥੇ ਵੀ ਗੁਰੂ ਕੇ ਲਾਡਲੇ ਰਹਿੰਦੇ ਸਨ, ਉਹਨਾਂ ਨੂੰ ਸੁਨੇਹਾ ਮਿਲਣ ਦੇ ਉੱਤੇ ਉਹ kahnuwan ਦੇ ਜੰਗਲਾਂ ਦੇ ਵਿੱਚ ਇਕੱਤਰ ਹੋਣਾ ਸ਼ੁਰੂ ਹੋ ਗਏ। kahnuwan ਦਾ ਜੰਗਲ ਇੱਕ ਇਸ ਤਰੀਕੇ ਦਾ ਸੀ ਕਿ ਇੱਕ ਪਾਸੇ ਬਿਆਸ ਦਾ ਦਰਿਆ ਵਗਦਾ ਸੀ ਤੇ ਦੂਜੇ ਪਾਸੇ ਸੀ ਰਾਵੀ ਦਰਿਆ ਦਾ ਇਲਾਕਾ ਅਤੇ ਵਿਚਕਾਰ ਇੱਕ ਘਣਾ ਜੰਗਲ ਸੀ ਤੇ ਜੰਗਲ ਦੇ ਵਿੱਚ ਨਿਕਲਣ ਦਾ ਕੋਈ ਰਸਤਾ ਨਹੀਂ ਸੀ ਤੇ ਸਿੱਖਾਂ ਨੇ ਸੋਚ ਕੇ ਸੁਰੱਖਿਅਤ ਜਗ੍ਹਾ ਲੱਭਦੇ ਹੋਏ ਇਸ ਜਗ੍ਹਾ ਵਿੱਚ ਮੀਟਿੰਗ ਕਰਨ ਦਾ ਅਹਿਮ ਫੈਸਲਾ ਕੀਤਾ ਗਿਆ। ਦੂਰ ਦੂਰ ਤੋਂ ਸੰਗਤਾਂ ਇਕੱਠੀਆਂ ਹੁੰਦੀਆਂ ਹਨ ਤੇ ਇਸ ਜਗ੍ਹਾ ਦੇ ਉੱਤੇ ਫਿਰ ਅਹਿਮ ਫੈਸਲੇ ਹੁੰਦੇ ਹਨ ਤੇ ਗੁਰਸਿੱਖਾਂ ਨੂੰ ਉਹਨਾਂ ਦੀਆਂ ਸੇਵਾਵਾਂ ਮੁਤਾਬਕ ਹਰ ਜਗ੍ਹਾ ਦੇ ਉੱਤੇ ਵੰਡ ਦਿੱਤਾ ਜਾਂਦਾ ਹੈ। ਤਕਰੀਬਨ 12,000 ਤੋਂ ਉੱਪਰ ਸਿੱਖ ਸੰਗਤਾਂ ਅਜੇ ਵੀ kahnuwan ਦੇ ਜੰਗਲ ਵਿੱਚ ਮੌਜੂਦ ਸਨ ਕਿ ਜਦ ਯਹੀਆ ਖਾਨ ਤੇ ਉਸ ਦੀ ਫੌਜ ਨੂੰ ਪਤਾ ਲੱਗਦਾ ਹੈ ਕਿ ਸਿੱਖ ਇਸ ਜਗ੍ਹਾ ਇਕੱਤਰ ਹੋਏ ਹਨ ਤੇ ਉਹਨਾਂ ਨੇ ਇਸ ਇਲਾਕੇ ਨੂੰ ਘੇਰਾ ਪਾ ਲਿਆ। ਗੁਰਦਾਸਪੁਰ ਵਾਲੀ ਸਾਈਡ ਤੋਂ ਅਤੇ ਬਟਾਲੇ ਵਾਲੀ ਸਾਈਡ ਦੇ ਉੱਤੋਂ ਇਸ ਇਲਾਕੇ ਨੂੰ ਪੂਰਾ ਘੇਰਾ ਪਾ ਲਿਆ। ਦੂਜੇ ਪਾਸੇ ਬਿਆਸ ਦਰਿਆ ਵਗਦਾ ਸੀ ਤੇ ਤੀਸਰੀ ਸਾਈਡ ਤੇ ਲੱਗਦਾ ਸੀ ਰਾਵੀ ਦਰਿਆ ਦੇ ਇਲਾਕੇ, ਪਰ ਇਹ ਇਲਾਕਾ ਖਾਸ ਤੌਰ ਤੇ ਜੰਗਲੀ ਹੋਣ ਕਰਕੇ ਇਸ ਇਲਾਕੇ ਨੂੰ ਘੇਰ ਲਿਆ ਗਿਆ। ਕਾਫੀ ਛੋਟੀਆਂ-ਛੋਟੀਆਂ ਜੰਗਾਂ ਹੁੰਦੀਆਂ ਹਨ ਤੇ ਸਿੱਖ ਸੂਰਮੇ ਜੰਗ ਲੜਦੇ ਹੋਏ ਸ਼ਹਾਦਤਾਂ ਵੀ ਪਾਉਂਦੇ ਹਨ ਤੇ ਮੁਗਲਾਂ ਦੇ ਦੰਦ ਵੀ ਖੱਟੇ ਕਰਦੇ ਹਨ। ਤਾਂ ਸੂਹੀਏ ਦੀ ਖਬਰ ਮੁਤਾਬਕ ਮੁਗਲਾਂ ਨੇ ਯਹੀਆ ਖਾਨ ਦੀ ਸਲਾਹ ਦੇ ਮੁਤਾਬਕ ਜੰਗਲਾਂ ਦਾ ਥੋੜ੍ਹਾ ਜਿਹਾ ਇਲਾਕਾ ਕੱਟ ਕੇ ਉਸ ਨੂੰ ਅੱਗ ਲਗਾ ਦਿੱਤੀ ਅਤੇ ਦੂਜੀ ਸਾਈਡ ਤੋਂ ਇੱਕ ਭਰਵਾਂ ਹੱਲਾ ਬੋਲ ਦਿੱਤਾ, ਜਿਸ ਦੇ ਨਾਲ ਸਿੱਖਾਂ ਦੇ ਵਿੱਚ ਖਲਬਲੀ ਮੱਚੀ ਅਤੇ ਸਿੰਘ ਫਟਾਫਟ ਸ਼ਸਤਰ ਸੋਧ ਕੇ ਤਿਆਰ ਹੋ ਜਾਂਦੇ ਹਨ ਤੇ ਇੱਕ ਭਿਆਨਕ ਜੰਗ ਹੁੰਦੀ ਹੈ। ਜਿਸ ਜਗ੍ਹਾ ਦੇ ਉੱਤੇ ਜੰਗ ਹੁੰਦੀ ਹੈ, ਉਹ ਇਤਿਹਾਸਕ gurdwara ਆਪ ਜੀ ਦਰਸ਼ਨ ਕਰ ਰਹੇ ਹੋ। ਸਿੰਘਾਂ ਦੀ ਗਿਣਤੀ ਤਕਰੀਬਨ 11 ਤੋਂ 12 ਹਜ਼ਾਰ ਹੈ, ਜਿਸ ਵਿੱਚ ਬੀਬੀਆਂ ਅਤੇ ਬੱਚੇ ਵੀ ਸ਼ਾਮਲ ਸਨ ਤੇ ਉੱਧਰ 50,000 ਤੋਂ ਉੱਪਰ ਵੱਧ ਦੀ ਫੌਜ, ਤਿੰਨ ਖੂਨਖਾਰੀ ਜਰਨੈਲ ਸਿੱਖਾਂ ਦੇ ਉੱਤੇ ਹਮਲਾ ਕਰਦੇ ਹਨ। ਬੜਾ ਭਿਆਨਕ ਸਮਾਂ ਸੀ। ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ, ਹਰ ਤਰੀਕੇ ਦੇ ਨਾਲ ਇਸ ਜੰਗ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵਾਸਤੇ ਕੋਈ ਵੀ ਰਸਤਾ ਨਹੀਂ ਸੀ। ਇੱਕ ਪਾਸੇ ਤਾਂ ਜੰਗਲ ਵਿੱਚ ਅੱਗ ਲੱਗੀ ਸੀ ਤੇ ਦੂਸਰੀ ਸਾਈਡ ਬਿਆਸ ਦਰਿਆ ਵਗਦਾ ਸੀ। ਤੀਸਰੀ ਤੇ ਚੌਥੀ ਸਾਈਡ ਦੇ ਉੱਤੋਂ ਮੁਗਲਾਂ ਨੇ ਹਰ ਤਰੀਕੇ ਦੇ ਨਾਲ ਘੇਰਿਆ ਹੋਇਆ ਸੀ। ਸਿੱਖਾਂ ਦਾ ਇਸ ਜਗ੍ਹਾ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਇਹ ਉਹ ਇਤਿਹਾਸਕ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਸਿੰਘ, ਸਿੰਘਣੀਆਂ, ਬੱਚੇ ਅਤੇ ਸਿੱਖ ਕੌਮ ਦੇ 7000 ਸੂਰਮੇ ਸ਼ਹੀਦ ਹੁੰਦੇ ਹਨ। kahnuwan chhamb ਦਾ ਇਹ ਇਲਾਕਾ ਸਿੱਖ ਇਤਿਹਾਸ ਵਿੱਚ ਇੱਕ ਅਹਿਮ ਯੋਗਦਾਨ ਰੱਖਦਾ ਹੈ, ਜਿਸ ਜਗ੍ਹਾ ਦੇ ਉੱਤੇ ਬੇਅੰਤ ਸਿੰਘਾਂ ਦੀ ਸ਼ਹਾਦਤ ਹੁੰਦੀ ਹੈ। ਛੋਟੇ ਘੱਲੂਘਾਰੇ ਦੇ ਨਾਂ ਤੇ ਪ੍ਰਸਿੱਧ ਇਹ ਸਾਕਾ ਸਿੱਖ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਜਾਣਿਆ ਜਾਂਦਾ ਹੈ ਤੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਨੂੰ ਸਿੱਖਾਂ ਵਿੱਚ ਤਾਜ਼ਾ ਰੱਖਦਾ ਹੈ ਕਿ ਜਿਸ ਤਰ੍ਹਾਂ ਦਾ ਵੀ ਕੋਈ ਸਮਾਂ ਹੋਵੇ, ਜਿੰਨਾ ਮਰਜ਼ੀ ਭਿਆਨਕ ਸਮਾਂ ਹੋਵੇ, ਸਿੱਖ ਕਿਸ ਤਰ੍ਹਾਂ ਜੂਝਦੇ ਆਪਣੇ ਆਪ ਨੂੰ ਸਿੱਖ ਧਰਮ ਦੀ ਖਾਤਰ ਕੁਰਬਾਨ ਕਰਦੇ ਹਨ। ਬੇਅੰਤ ਸ਼ਹੀਦ ਹੁੰਦੇ ਹਨ ਇਸ ਜਗ੍ਹਾ ਦੇ ਉੱਤੇ, ਜਿਹਨਾਂ ਵਿੱਚ ਸਿੰਘ, ਸਿੰਘਣੀਆਂ ਅਤੇ ਬੱਚੇ ਵੀ ਡਟ ਕੇ ਮੁਗਲਾਂ ਦਾ ਮੁਕਾਬਲਾ ਕਰਦੇ ਹਨ। 11,000 ਤੋਂ ਉੱਪਰ ਸਿੰਘਾਂ ਦੇ ਵਿੱਚੋਂ 7000 ਸਿੰਘ ਸ਼ਹੀਦ ਹੋ ਜਾਂਦੇ ਹਨ। ਕੁਝ ਬਿਆਸ ਦਰਿਆ ਪਾਰ ਕਰਕੇ ਅਨੰਦਪੁਰ ਸਾਹਿਬ ਜਾਂ ਹੋਰ ਸਾਈਡਾਂ ਵੱਲ ਚਲੇ ਜਾਂਦੇ ਹਨ ਅਤੇ ਜੋ ਬਾਕੀ ਬਚ ਜਾਂਦੇ ਹਨ, ਉਹਨਾਂ ਨੂੰ ਯਹੀਆ ਖਾਨ ਨੇ ਗ੍ਰਿਫਤਾਰ ਕਰਕੇ ਤਕਰੀਬਨ 3000 ਤੋਂ ਵੱਧ ਸਿੰਘ ਸਿੰਘਣੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਵੱਲ ਨੂੰ ਲੈ ਜਾਂਦੇ ਹਨ। ਜਿਸ ਇਤਿਹਾਸਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਬਹੁਤ ਹੀ ਖੂਬਸੂਰਤ ਬਣਿਆ ਹੈ। ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਦਾ ਸੋਹਣੇ ਪੰਡਾਲ ਹਨ, ਸੁੰਦਰ ਪ੍ਰਕਾਸ਼ ਹੈ ਅਤੇ ਇਸ ਜਗ੍ਹਾ ਦੇ ਉੱਤੇ ਉਹ ਇਤਿਹਾਸਕ ਸ਼ਸਤਰ ਜੋ ਇਸ ਮੈਦਾਨ ਦੇ ਵਿੱਚ ਵਰਤੇ ਗਏ ਸਨ, ਜੋ ਸਿੰਘਾਂ ਨੇ ਕੁਝ ਸੰਭਾਲ ਕੇ ਰੱਖੇ ਸਨ ਜਾਂ ਇਸ ਤੋਂ ਬਾਅਦ ਖੁਦਾਈ ਵਿੱਚ ਮਿਲੇ ਹਨ, ਉਹਨਾਂ ਨੂੰ ਸੰਭਾਲ ਕੇ ਇਸ ਗੁਰਦੁਆਰੇ ਸਾਹਿਬ ਵਿਖੇ ਸੁਸ਼ੋਭਿਤ ਕੀਤਾ ਗਿਆ ਹੈ। ਇਸ ਇਤਿਹਾਸਕ ਗੁਰਦੁਆਰੇ ਦੀ ਬਿਲਡਿੰਗ ਬਹੁਤ ਹੀ ਖੂਬਸੂਰਤ ਹੈ। ਗੁਰੂ ਕੇ ਲੰਗਰ ਅਤੁੱਟ ਚੱਲਦੇ ਹਨ ਅਤੇ ਸ਼ਹੀਦ ਸਿੰਘਾਂ ਦੀ ਯਾਦ ਵਿੱਚ, ਛੋਟੇ ਘੱਲੂਘਾਰੇ ਦੀ ਯਾਦ ਵਿੱਚ ਇੱਥੇ ਇੱਕ ਅਜਾਇਬ ਘਰ ਵੀ ਬਣਾਇਆ ਹੈ, ਇੱਕ ਯਾਦਗਾਰੀ ਚਿੰਨ੍ਹ ਵੀ ਬਣਾਇਆ ਗਿਆ ਹੈ, ਜਿਸ ਬਾਰੇ ਅਸੀਂ ਤੁਹਾਨੂੰ ਇਸ ਤੋਂ ਅਗਲੇ ਪਾਰਟ ਵਿੱਚ ਜਾਣਕਾਰੀ ਦੇਵਾਂਗੇ। ਇਸ ਇਤਿਹਾਸਕ ਗੁਰਦੁਆਰੇ ਦੇ ਸਾਰੇ ਸ਼ਹੀਦਾਂ ਨੂੰ ਕੋਟਾਨ ਕੋਟਾਨ ਪ੍ਰਣਾਮ ਹੈ। ਉਹਨਾਂ ਸਮੂਹ ਸਿੰਘਾਂ ਦੀ ਲਾਸਾਨੀ ਸ਼ਹਾਦਤ ਨੂੰ ਨਮਸਕਾਰ ਕਰਦੇ ਹੋਏ ਪ੍ਰਬੰਧਕ ਕਮੇਟੀ ਨੇ ਇਸ ਇਤਿਹਾਸਕ ਨਿਸ਼ਾਨੀਆਂ ਅਤੇ ਇਤਿਹਾਸਕ ਗੁਰਦੁਆਰਾ ਖੂਬਸੂਰਤ ਬਣਾਇਆ ਹੋਇਆ। ਵੱਧ ਤੋਂ ਵੱਧ ਸ਼ੇਅਰ ਕਰਨਾ, ਸਿੱਖ ਸੰਗਤਾਂ ਅਤੇ ਆਪਣੇ ਬੱਚਿਆਂ ਨੂੰ ਇਹ ਇਤਿਹਾਸਕ ਸਥਾਨ ਜ਼ਰੂਰ ਦਰਸ਼ਨ ਕਰਵਾਓ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੇ ਪਾਰਟ ਵਿੱਚ ਆਪ ਜੀ ਨੂੰ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਜੋ ਸਮਾਰਕ ਬਣਾਇਆ ਗਿਆ ਹੈ, ਉਸ ਦੇ ਦਰਸ਼ਨ ਕਰਵਾਏ ਜਾਣਗੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।